Hello students, welcome to my channel and new video. ਇਹ ਸਾਡੀ ਨਿਊ ਵੀਡੀਓ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਸਿੱਖਾਂਗੇ 5S ਕੀ ਹੈ। 5S ਇੱਕ ਜਾਪਾਨੀ ਸ਼ਬਦ ਹੈ। 5S ਦਾ ਉਪਯੋਗ ਕਿੱਥੇ ਕਿੱਥੇ ਕੀਤਾ ਜਾਂਦਾ ਹੈ? ਫਾਰਮ, ਸੰਸਥਾ ਹੋ ਗਿਆ, ਜਿਵੇਂ ਹਸਪਤਾਲ, ਦਫ਼ਤਰਾਂ, ਘਰਾਂ 'ਚ ਵਿਵਸਥਿਤ ਤਰੀਕੇ ਨਾਲ ਸਾਫ਼ ਸੁਥਰਾ ਰੱਖਣ ਦੇ ਲਈ ਕੀਤਾ ਜਾਂਦਾ ਹੈ। ਉਦਾਹਰਨ ਦੇ ਲਈ ਆਪਾਂ ਸਮਝਾਂਗੇ ਫੈਕਟਰੀ ਦੇ ਰੂਲ ਕਿ ਜਿਵੇਂ ਕਿੱਦਾਂ ਆਪਾਂ ਫੈਕਟਰੀ ਦੇ ਵਿੱਚ, ਇਹ ਇੱਕ ਪਾਸਵਰਡ ਹੀ ਹੁੰਦਾ ਹੈ 5S। ਇਹ ਪੰਜ ਤਰ੍ਹਾਂ ਦੇ ਹੁੰਦੇ ਹਨ: sort, stabilize, shine, stabilizer, sustain. Sort ਦਾ ਮਤਲਬ ਫਾਲਤੂ ਸਮਾਨ ਨੂੰ ਵੱਖਰਾ ਕਰਨਾ, ਜਿਵੇਂ ਪਲਾਇਰ ਹੋ ਗਿਆ, ਪੇਚਕਸ ਹੋ ਗਿਆ, ਇਹ ਮੇਨ ਮੇਨ ਚੀਜ਼ਾਂ। ਬਾਕੀ ਜੋ ਫਾਲਤੂ ਹੈ ਉਹਨਾਂ ਨੂੰ ਬਾਹਰ ਕਰਨਾ, ਵੱਖਰਾ ਕਰਨਾ। ਸਟੇਬਲਾਈਜ਼, ਸਮਾਨ ਨੂੰ ਤਰਤੀਬਵਾਰ ਰੱਖਣਾ, ਸਮਾਨ ਨੂੰ, ਔਜ਼ਾਰਾਂ ਨੂੰ ਲਾਈਨ ਵਾਈਜ਼ ਰੱਖਣਾ, ਛੋਟੇ ਤੋਂ ਵੱਡਾ, ਵੱਡੇ ਤੋਂ ਵੱਡਾ, ਵੱਡੇ ਤੋਂ ਵੱਡਾ। ਸ਼ਾਈਨ, ਸਾਫ਼ ਸਫਾਈ ਰੱਖਣੀ, ਕਿੱਦਾਂ ਫੈਕਟਰੀ ਸਾਫ਼ ਸਫਾਈ ਰੱਖਣੀ ਹੈ। ਸਟੈਂਡਲਾਈਜ਼, ਆਪਣਾ ਇੱਕ ਸਟੈਂਡ ਲੈਵਲ ਰੱਖਣਾ, ਕਿੱਦਾਂ ਕੰਮ ਕਰਨਾ, ਕਿੱਦਾਂ ਰਹਿਣਾ, ਕਿੱਦਾਂ ਸਮੇਂ ਸਿਰ ਆਉਣਾ। ਸੁਸਟੇਨ, ਸੁਧਾਰ ਕਰਨਾ ਆਪਣੇ ਕੰਮ ਵਿੱਚ, ਜੇ ਕੰਮ ਸਹੀ ਨਹੀਂ ਹੋ ਰਿਹਾ ਤਾਂ ਉਸ ਵਿੱਚ ਸੁਧਾਰ ਕਰੋ। ਇਹ ਸੀ 5S ਦਾ ਮਤਲਬ। 5S ਦਾ ਪੂਰਾ ਨਾਂ ਬਣਦਾ ਜਿਵੇਂ 5S1 ਹੋ ਗਿਆ, 5S2 ਹੋ ਗਿਆ। ਇਹ ਫੈਕਟਰੀ ਦੇ ਰੂਲ ਹਨ। Thank you. ਇਸ ਵੀਡੀਓ ਨੂੰ ਤੁਸੀਂ ਪਿਆਰ ਭਰਾ ਕਮੈਂਟ ਜ਼ਰੂਰ ਦੇਣਾ। ਕਿੱਦਾਂ ਲੱਗੀ ਵੀਡੀਓ, ਸਮਝ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। Thank you. ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ITI technology. ਫਿਰ ਮਿਲਦੇ ਹਾਂ ਦੂਜੀ ਵੀਡੀਓ 'ਚ।